ਮੇਰਾ ਨਾਂ ਹਰਜਿੰਦਰ ਸਿੰਘ, ਪਿੰਡ ਮਨਸੂਰਵਾਲ ਬੇਟ, ਇਹ ਬਲਾਕ ਢਿਲਵਾਂ, ਜ਼ਿਲ੍ਹਾ ਕਪੂਰਥਲਾ। ਬੇਲਰ ਅਸੀਂ ਐਤਕੀ ਲਿਆ ਜੀ ਦੋ ਹਜ਼ਾਰ ਬਾਈ 'ਚ ਜੀ, ਅਤੇ ਸਾਡਾ ਜੋ ਰਿਸ਼ਤੇਦਾਰ ਆ ਕਰਤਾਰਪੁਰ ਲਾਗੇ, ਉਹਨਾਂ ਨੇ ਸਾਨੂੰ ਗਾਈਡ ਕੀਤਾ, ਉਹਨਾਂ ਨਾਲ ਦੇਖ ਕੇ ਅਸੀਂ ਲਿਆ ਕਿ ਜੋ ਸਾਨੂੰ ਇਹ ਤੋਂ ਪ੍ਰੋਫਿਟ ਹੋ ਸਕੇ ਵਧੀਆ। ਸਾਡਾ ਐਤਕੀ ਬਹੁਤ ਵਧੀਆ ਸੀਜ਼ਨ ਲੱਗਾ ਜੀ। ਆਪਣੀ ਜਿਹੜੀ ਵਾਹੀ ਸਾਡੀ ਹੈਗੀ ਆ ਤੀਹ ਚਾਲੀ ਕੁ ਏਕੜ ਆ ਜੀ। ਅਸੀਂ ਤਾਂ ਲੋਕਾਂ ਨੂੰ ਵੀ ਸਗੋਂ ਗਾਈਡ ਕੀਤਾ ਕਿ ਪਰਾਲੀ ਨੂੰ ਅੱਗ ਨਾ ਲਾਓ, ਅਸੀਂ ਤੁਹਾਡੇ ਖੱਤੇ ਸਾਫ਼ ਕਰਕੇ ਦੇਵਾਂਗੇ ਕਿ ਮਤਲਬ ਵਾਤਾਵਰਨ ਨੂੰ ਜਿਹੜਾ ਸਾਫ਼ ਸੁਥਰਾ ਰੱਖਿਆ ਜਾਵੇ ਜੀ। ਇਹ ਸਾਡਾ ਐਤਕੀ ਪਹਿਲਾ ਸਾਲ ਸੀ, ਅਸੀਂ ਛੇ ਸਾਢੇ ਛੇ ਸੌ ਕਿੱਲੇ ਦੇ ਰਕਬੇ ਦਾ ਕੰਮ ਕੀਤਾ। ਬਹੁਤ ਵਧੀਆ ਸਾਨੂੰ ਇਹਦਾ ਲੱਗਾ ਬੇਲਰ ਲੈ ਕੇ ਜੀ, ਬਹੁਤ ਪ੍ਰੋਫਿਟ ਹੋਇਆ ਸਾਨੂੰ। ਮਤਲਬ ਚਲੋ ਗਾਂਹ ਤੋਂ ਵੀ ਇੱਕ ਮਸ਼ੀਨ ਸਾਡਾ ਗਾਂਹ ਤੋਂ ਫਾਇਦਾ ਆਇਆ, ਫਾਇਦਾ ਦਿਖਦਾ ਆ, ਗਾਂਹ ਤੋਂ ਇੱਕ ਮਸ਼ੀਨ ਹੋਰ ਲਵਾਂਗੇ। ਸ਼ੁਰੂ ਤੇ ਚਲੋ ਸਮੱਸਿਆ ਤਾਂ ਹਰੇਕ ਨੂੰ ਆਉਂਦੀ ਹੈ, ਜਦੋਂ ਆਪਾਂ ਕੋਈ ਵੀ ਆ ਕੰਮ ਕਰਨਾ ਹੈ, ਥੋੜ੍ਹਾ ਜਿਹਾ ਬੰਦੇ ਨੂੰ ਆਪਣਾ ਮਿਹਨਤ ਕਰਨੀ, ਜੇ ਮਿਹਨਤ ਆਪ ਕਰਾਂਗੇ ਫਿਰ ਫਾਇਦਾ ਹੁੰਦਾ, ਜੇ ਕਿਸੇ ਦੇ ਥਰੂ ਕਰਾਵਾਂਗੇ ਫਿਰ ਫਾਇਦਾ ਨਹੀਂ ਹੁੰਦਾ ਜੀ। ਅਤੇ ਇਸੇ ਲਈ ਅਸੀਂ ਆਪ ਮਿਹਨਤ ਕਰੀਦੀ, ਸਾਨੂੰ ਇਹ ਕਿ ਅਸੀਂ ਫਾਇਦਾ ਕਰ ਹੀ ਲੈਣਾ ਆਪ ਮਿਹਨਤ ਕਰਕੇ ਜੀ। ਮਿਹਨਤ ਅਸੀਂ ਆਪ ਹੀ ਕਰਦੇ ਹਾਂ, ਬ੍ਰਦਰ ਆ ਮੇਰਾ ਅਤੇ ਇੱਕ ਭਾਜੀ ਆਪਣਾ ਸਿਸਟਰ ਦਾ ਘਰ ਵਾਲਾ ਆ, ਅਸੀਂ ਤਿੰਨ ਚਾਰ ਜਣੇ, ਇੱਕ ਮੇਰਾ ਮਿੱਤਰ ਆ ਮਨਪ੍ਰੀਤ ਸਿੰਘ, ਉਹ ਉਹ ਸਾਰੇ ਇਕੱਠੇ ਅਸੀਂ ਆਪ ਇਕੱਠੇ ਕੰਮ ਕਰਦੇ ਹਾਂ, ਡਰਾਈਵਰ ਨਹੀਂ ਅਸੀਂ ਕੋਈ ਵੀ ਰੱਖਦੇ। ਤਰ੍ਹਾਂ ਵਰਕ ਵੰਡੇ ਆ, ਇੱਕ ਨੇ ਇਹ ਕੰਮ ਕਰਨਾ, ਇੱਕ ਨੇ ਉਹ ਕਰਨਾ ਜੀ, ਇੱਦਾਂ ਹਰੇਕ ਵਰਕ ਵੰਡ ਕੇ ਕਰੀਦਾ ਹੈ ਜੀ। ਅਸੀਂ ਪੰਦਰਾਂ ਸੌ ਤੋਂ ਲੈ ਕੇ ਦੋ ਹਜ਼ਾਰ ਬਾਈ ਸੌ ਤੱਕ ਕਿੱਲੇ ਏਕੜ ਦਾ ਲਿਆ ਜੀ। ਇੱਕ ਏਕੜ 'ਤੇ ਚਾਰ ਸੌ ਰੁਪਈਏ ਦਾ ਧਾਗਾ ਲੱਗਦਾ ਜੀ, ਅਤੇ ਟਰੈਕਟਰਾਂ ਦਾ ਤੇਲ ਲਾ ਲਓ ਚਾਰ ਚਾਰ ਸੌ ਪੰਜ ਚਾਰ ਚਾਰ ਸੌ ਦਾ ਤੇਲ ਲੱਗ ਜਾਂਦਾ, ਅੱਠ ਸੌ ਬਾਰਾਂ ਸੌ ਰੁਪਈਆ ਖਰਚਾ ਲੱਗਦਾ ਜੀ ਇੱਥੇ ਇੱਕ ਏਕੜ 'ਤੇ ਜੀ। ਇਹ ਆਪਣੇ ਜਿਹੜੀ ਕਪੂਰਥਲੇ ਜ਼ਿਲ੍ਹੇ 'ਚ ਕੋਈ ਵੀ ਫੈਕਟਰੀ ਇੱਦਾਂ ਦੀ ਹੈ ਨਹੀਂ। ਅਸੀਂ ਪਰਾਲੀ ਤਾਂ ਬਥੇਰੀ ਬੰਨ ਲਈਏ, ਪਰ ਜਿੱਥੇ ਸਾਨੂੰ ਕੋਈ ਪਰਾਲੀ ਪਹੁੰਚਾ ਸਕੀਏ, ਕੋਈ ਜਿੱਥੇ ਪਰਾਲੀ ਦਾ ਸਾਂਭ ਸੰਭਾਲ ਹੋ ਸਕੇ, ਜਿੱਥੇ ਇਹਦੀ ਵਰਤੋਂ ਸਹੀ ਤਰੀਕੇ ਨਾਲ ਕਰ ਸਕੇ, ਉੱਦਾਂ ਦੀ ਕੋਈ ਵੀ ਕਪੂਰਥਲੇ ਜਿੱਦਾਂ ਸਾਡੇ ਇਲਾਕੇ 'ਚ ਕੋਈ ਫੈਕਟਰੀ ਹੈ ਨਹੀਂ। ਕਿ ਇਸੇ ਲਈ ਮੰਗ ਕਰਦੇ ਹਾਂ ਕਿ ਕੋਈ ਵਧੀਆ ਫੈਕਟਰੀ ਲੱਗੇ ਜਿੱਥੇ ਪਰਾਲੀ ਸੁੱਟ ਸਕੀਏ। ਇਹਦੇ ਨਾਲ ਜਿਹੜਾ ਆ ਵਾਤਾਵਰਨ ਸਗੋਂ ਬਹੁਤ ਵਧੀਆ ਸਾਫ਼ ਰਹਿ ਸਕਦਾ ਹੈ ਅਤੇ ਨਾਲੇ ਲੋਕਾਂ ਦੀ ਪਰਾਲੀ ਸਾਂਭੀ ਜਾ ਸਕਦੀ ਹੈ ਜੀ। ਅਤੇ ਮੈਂ ਜਿਹੜੀ ਆ ਛੇ ਸੌ ਕਿੱਲੇ ਦੀ ਪਰਾਲੀ ਐਤਕੀ ਗੱਠਾਂ ਬੰਨੀਆਂ ਸੀ, ਪਰ ਮੈਂ ਛੇ ਸੌ ਕਿੱਲੇ ਦੀ ਪਰਾਲੀ ਵੇਚ ਚੁੱਕਿਆ, ਪਰ ਹੁਣ ਰੇਟ ਠੀਕ ਆ, ਹੁਣ ਵੀ ਨਾਲੋਂ ਨਾਲ ਟਰਾਲੀਆਂ ਵੇਚਣ ਦੇ ਆ ਜੀ। ਪਰਾਲੀ ਇਹਦੀ ਰੱਖੀ ਜਾਵੇ ਤਾਂ ਇਹਦਾ ਬਹੁਤ ਪ੍ਰੋਫਿਟ ਹੋ ਸਕਦਾ। ਜਿੱਦਾਂ ਹੁਣ ਰੇਟ ਵਧਣ ਦਿਆ ਆ, ਇਸ ਤੋਂ ਜਿੱਦਾਂ ਤੂੜੀ ਦਾ ਰੇਟ ਬਹੁਤ ਵਧਣ ਦਿਆ, ਤੂੜੀ ਦੀ ਥਾਂ 'ਤੇ ਲੋਕੀ ਇਹਦੀ ਵਰਤੋਂ ਹੁਣ ਜ਼ਿਆਦਾ ਕਰਨ ਡਏ ਪਏ ਆ, ਤਾਂ ਹੋਰ ਪ੍ਰੋਫਿਟ ਹੋ ਸਕਦਾ ਹੈ। ਇਹਦੇ 'ਚ ਆਪਾਂ ਨੂੰ ਜੀ ਇਹ ਤਿੰਨ ਤੋਂ ਚਾਰ ਟਰੈਕਟਰ ਚਾਹੀਦੇ ਆ ਜੀ, ਅਤੇ ਦੋ ਮਸ਼ੀਨਾਂ ਅਤੇ ਰੇਕਰ ਅਤੇ ਬੇਲਰ ਹੁੰਦਾ ਹੀ ਹੈ ਜੀ, ਸਾਰਿਆਂ ਨੂੰ ਪਤਾ ਹੈ। ਅਤੇ ਇੱਕ ਆਪਾਂ ਨੂੰ ਮਤਲਬ ਟਰਾਲੇ ਚਾਹੀਦੇ ਆ ਦੋ ਪਰਾਲੀ ਦੀਆਂ ਗੱਠਾਂ ਢੋਣ ਨੂੰ ਜੀ। ਇਹ ਆਪਾਂ ਨੂੰ ਮਸ਼ੀਨਰੀ ਇਹਦੇ 'ਚ ਲੋੜ ਪੈਂਦੀ ਹੈ ਜੀ। ਸਰਕਾਰ ਨੂੰ ਚਾਹੀਦਾ ਜੀ ਕਿ ਜਿੱਦਾਂ ਹਰਿਆਣੇ ਦੇ ਵਿੱਚ ਆ ਹਜ਼ਾਰ ਰੁਪਈਆ ਜ਼ਿਮੀਂਦਾਰ ਨੂੰ ਸਬਸਿਡੀ ਦੇਣ ਦੀ ਹੈ, ਅਤੇ ਕਿ ਉਹੀ ਇੱਥੇ ਪੰਜਾਬ ਸਰਕਾਰ ਨੂੰ ਵੀ ਚਾਹੀਦਾ ਕਿ ਹਜ਼ਾਰ ਰੁਪਈਆ ਜ਼ਿਮੀਂਦਾਰ ਨੂੰ ਦੇਵੇ। ਇਹਦੇ ਨਾਲ ਇੱਕ ਤਾਂ ਫਾਇਦਾ ਹੋ ਜਾਊਗਾ ਕਿ ਪਰਾਲੀ ਸਾਂਭੀ ਜਾਊ, ਵਾਤਾਵਰਨ ਸਾਫ਼ ਰਹੂਗਾ ਅਤੇ ਜ਼ਿਮੀਂਦਾਰ ਨੂੰ ਵੀ ਕੋਈ ਨਾ ਕੋਈ ਫਾਇਦਾ ਹੋ ਜਾਊਗਾ ਜੀ।
ਹਾਂਜੀ, ਮੇਰਾ ਨਾਮ ਗੁਰਪ੍ਰੀਤ ਸਿੰਘ ਹੈ ਜੀ, ਪਿੰਡ ਮਨਸੂਰਵਾਲ ਬੇਟ, ਜ਼ਿਲ੍ਹਾ ਕਪੂਰਥਲਾ, ਬਲਾਕ ਢਲਵਾਂ ਜੀ। ਅਤੇ ਜੀ ਮੈਂ ਇਸ ਮਸ਼ੀਨ ਦਾ ਤਿੰਨ ਸਾਲ ਤੋਂ ਐਕਸਪੀਰੀਅੰਸ ਹੈਗਾ ਜੀ ਮੈਨੂੰ। ਮੈਨੂੰ ਮੇਰੇ ਭੂਆ ਦੇ ਲੜਕੇ ਨੇ ਗਾਈਡ ਕੀਤਾ ਇਸ ਬਾਰੇ। ਮੈਂ ਉਸ ਉਹਦੇ ਨਾਲ ਤਿੰਨ ਸਾਲ ਹਰਿਆਣੇ ਵੀ ਚਲਾਈ ਆ, ਆਪਣੇ ਏਰੀਏ 'ਚ ਵੀ ਚਲਾਈ ਹੋਈ ਆ, ਕਰਤਾਰਪੁਰ ਏਰੀਏ 'ਚ ਵੀ ਚਲਾਈ ਹੋਈ ਮਸ਼ੀਨ ਇਹ। ਤਿੰਨ ਸਾਲ ਪੂਰੀ ਮੈਂ ਮਸ਼ੀਨ ਦਾ ਐਕਸਪੀਰੀਅੰਸ ਪੂਰਾ ਹੈ ਜੀ ਮੈਨੂੰ। ਅਤੇ ਚਲੋ ਬਹੁਤ ਵਧੀਆ, ਐਤਕੀ ਇਸ ਸਾਲ ਮੈਂ ਆਪਣਾ ਲੈਣ ਦਾ ਵਿਚਾਰ ਬਣਾਇਆ। ਮੇਰੇ ਫਾਦਰ ਸਾਹਿਬ, ਮੇਰੇ ਬ੍ਰਦਰ ਨੇ ਮੈਨੂੰ ਗਾਈਡ ਕੀਤਾ ਕਿ ਤੁਸੀਂ ਇਹ ਮਸ਼ੀਨ ਲਓ, ਕੋਈ ਗੱਲ ਨਹੀਂ, ਚਲਾਵਾਂਗੇ। ਚਲੋ ਪਹਿਲਾਂ ਪਹਿਲਾਂ ਦਿਲ 'ਚ ਧੜਕੂ ਸੀਗਾ ਸ਼ਾਇਦ ਪੈਸੇ ਨਾ ਪੂਰੇ ਹੋਣ। ਇਸ ਵਾਰ ਚਲੋ ਅਸੀਂ ਛੇ ਸਾਢੇ ਛੇ ਸੌ ਕਿੱਲੇ ਦਾ ਰਕਬਾ ਟੋਟਲ ਬੰਨ੍ਹਿਆ ਹੋਇਆ, ਕੁਛ ਢਿਲਵਾਂ ਬਲਾਕ 'ਚ ਬੰਨ੍ਹਿਆ, ਕੁਛ ਕਪੂਰਥਲੇ ਏਰੀਏ ਸਿੱਧਵਾਂ ਦੋਨਾਂ, ਜਿੱਦਾਂ ਆਰੀਆਂ ਵਾਲ ਪਿੰਡ ਹੋ ਗਿਆ, ਇਹਨਾਂ ਏਰੀਆ ਵਿੱਚ ਅਸੀਂ ਪਰਾਲੀ ਬੰਨੀ ਹੋਈ ਆ। ਸਾਨੂੰ ਇਸ ਚੀਜ਼ ਤੋਂ ਬਹੁਤ ਪ੍ਰੋਫਿਟ ਹੋਇਆ। ਚਲੋ ਗੌਰਮੈਂਟ ਦਾ ਵੀ ਧੰਨਵਾਦ ਕਰਦੇ ਹਾਂ, ਸਾਨੂੰ ਪੰਜਾਹ ਪਰਸੈਂਟ ਸਬਸਿਡੀ ਇਸ 'ਤੇ ਦਿੱਤੀ ਹੋਈ ਆ। ਇੱਕ ਇਸ 'ਤੇ ਬਹੁਤ ਖਾਸ ਧਿਆਨ ਰੱਖਣਾ ਪੈਂਦਾ ਇਸ ਮਸ਼ੀਨ ਨੂੰ ਚਲਾਉਣ ਵੇਲੇ, ਇੱਕ ਤਾਂ ਪੀ ਟੀ ਓ ਸ਼ਾਫਟ ਦਾ ਬਹੁਤ ਧਿਆਨ ਰੱਖਣਾ ਪੈਂਦਾ ਹੈ, ਇੱਕ ਸੇਫਟੀ ਬੋਲਟ, ਇੱਕ ਖਾਸ ਕਰ ਜ਼ਿਆਦਾ ਜੋ ਜ਼ਰੂਰੀ ਇਸ ਦੇ ਵਿੱਚ ਧਾਗਾ, ਉਸ ਚੀਜ਼ ਨੂੰ ਬਹੁਤ ਮਾਇਨੇ ਰੱਖਣਾ ਪੈਂਦਾ ਹੈ ਕਿ ਧਾਗਾ ਤੁਸੀਂ ਪੂਰਾ ਪ੍ਰੋਪਰ ਪਾਇਆ ਹੋਇਆ ਕਿ ਨਹੀਂ ਮਸ਼ੀਨ ਦੇ ਵਿੱਚ ਪਾਇਆ ਹੋਇਆ। ਜੇ ਇੱਕ ਚੀਜ਼ ਦੇ ਵਿੱਚ ਧਾਗਾ ਨਹੀਂ ਲੰਘਿਆ ਹੋਇਆ ਤਾਂ ਤੁਹਾਡੀ ਗੱਠ ਖੁੱਲੂਗੀ ਉਸ ਟਾਈਮ। ਹੁਣ ਗੰਨੇ ਦੀ ਖੋਰੀ ਦਾ ਕੰਮ ਸਟਾਰਟ ਹੋ ਰਿਹਾ। ਜੇ ਕਿਸੇ ਮੇਰੇ ਵੀਰ ਨੂੰ ਕੋਈ ਵੀ ਜਾਣਕਾਰੀ ਚਾਹੀਦੀ ਆ, ਕੁਛ ਵੀ ਇਸ ਬਾਰੇ ਸਾਡੇ ਤੋਂ ਚਾਹੁੰਦਾ ਹੈ ਜਾਣਕਾਰੀ ਲੈਣੀ, ਸਾਡੇ ਨਾਲ ਆ ਕੇ ਸੰਪਰਕ ਕਰ ਲਵੇ। ਕਿਸੇ ਵੀਰ ਨੇ ਬਣਾਉਣੀ ਹੋਵੇ ਖੋਰੀ ਦੀ ਪਰਾਲੀ, ਜਿੱਦਾਂ ਬਣਾਉਣੀ ਹੋਵੇ ਗੱਠ, ਸਾਨੂੰ ਸੰਪਰਕ ਕਰ ਸਕਦਾ। ਸਾਡਾ ਨੰਬਰ ਹੈਗਾ ਸਤਾਨਵੇਂ ਡਬਲ ਜ਼ੀਰੋ ਡਬਲ ਜ਼ੀਰੋ ਇੱਕੀ ਚੁਰਾਸੀ, ਇਹ ਸਾਡਾ ਕੰਟੈਕਟ ਨੰਬਰ ਹੈ ਜੀ। ਇਸ 'ਤੇ ਤੁਸੀਂ ਜਦੋਂ ਮਰਜ਼ੀ ਕੰਟੈਕਟ ਕਰਕੇ ਸਾਡੇ ਨਾਲ ਜਾਣਕਾਰੀ ਲੈ ਸਕਦੇ ਹੋ ਜੀ। ਇੱਕ ਤਾਂ ਜੀ ਸਾਨੂੰ ਇਸ ਪਰਾਲੀ ਦੀ ਸਾਂਭ ਸੰਭਾਲ ਲਈ ਸਾਨੂੰ ਨਾ ਥੋੜ੍ਹਾ ਜਿਹਾ ਸਮਾਂ ਘੱਟ ਮਿਲਦਾ ਆ। ਜੋ ਝੋਨੇ ਦੀ ਫਸਲ ਆ ਜੀ, ਇਹ ਕੁਛ ਵਰਾਇਟੀਆਂ ਇੱਦਾਂ ਦੀਆਂ ਚਾਹੀਦੀਆਂ, ਕੁਛ ਪਹਿਲਾਂ ਪੱਕਣ ਵਾਲੀਆਂ ਹੋਣ ਕਿ ਸਾਡਾ ਕੰਮ ਟਾਈਮ ਨਾਲ ਚੱਲ ਪਵੇ, ਕਿ ਜਿਨ੍ਹਾਂ ਨੇ ਫਸਲ ਜੋ ਵੀ ਲਾਉਣੀ ਆ ਉਹ ਟਾਈਮ ਨਾਲ ਆਪਣੀ ਲਗਾ ਸਕਣ। ਹੌਲੀ ਹੌਲੀ ਕਰਕੇ ਥੋੜ੍ਹੀਆਂ ਥੋੜ੍ਹੀਆਂ ਫਸਲਾਂ ਕੱਟ ਹੋਈ ਜਾਣ ਕਿ ਸਾਡਾ ਵੀ ਕੰਮ ਅੱਗੇ ਚੱਲਦਾ ਰਹੇ ਅਤੇ ਲੌਂਗ ਟਾਈਮ ਲਈ ਚੱਲੇ, ਕਿ ਜੋ ਸਾਨੂੰ ਪ੍ਰੋਫਿਟ ਜ਼ਿਆਦਾ ਹੋ ਸਕੇ। ਕਿ ਸਾਡੀ ਇਹੀ ਸਰਕਾਰ ਅੱਗੇ, ਪੰਜਾਬ ਸਰਕਾਰ ਅੱਗੇ ਬੇਨਤੀ ਹੈ ਜੀ ਕਿ ਸਾਨੂੰ ਪਰਾਲੀ ਦੀ ਸਾਂਭ ਸੰਭਾਲ ਲਈ ਸਾਰੇ ਪੰਜਾਬ ਦੇ ਵਿੱਚ ਫੈਕਟਰੀਆਂ ਲਾਈਆਂ ਜਾਣ। ਇੱਕ ਤਾਂ ਇਸ ਮਤਲਬ ਪਰਾਲੀ ਦੀ ਸਾਂਭ ਸੰਭਾਲ ਵੀ ਜ਼ਿਆਦਾ ਹੋ ਜਾਊਗੀ, ਇੱਕ ਲੋਕਾਂ ਦਾ ਰੁਜ਼ਗਾਰ ਦਾ ਸਾਧਨ ਵੀ ਹੋਊਗਾ ਜੀ।
ਮੇਰਾ ਨਾਮ ਬਲਬੀਰ ਸਿੰਘ ਬਾਲੇ, ਇਹ ਹਰਜਿੰਦਰ ਤੇ ਜੋ ਗੁਰਪ੍ਰੀਤ ਬਾਲੇ, ਇਹ ਦੋਨੋਂ ਮੇਰੇ ਬੇਟੇ ਆ। ਮੈਂ ਮੈਨੂੰ ਸਤਾਈ ਸਾਲ ਹੋਏ ਦੁਬਈ ਵਿੱਚ ਕੰਮ ਕਰਦੇ ਆ, ਟਰਾਲਾ ਡਰਾਈਵਰ ਹੈ। ਬਾਕੀ ਮੈਂ ਉੱਥੋਂ ਪੈਸਾ ਕਮਾ ਕੇ ਇਹਨਾਂ ਨੂੰ ਦਿੱਤਾ, ਸਾਰਾ ਸਮਾਨ ਲੈ ਕੇ ਦਿੱਤਾ, ਬਾਕੀ ਹੋਰ ਵੀ ਰੋਟਾਵੇਟਰ ਕਿਰਾਇਆ ਸਭ ਕੁਝ ਲੈ ਕੇ ਦਿੱਤਾ। ਇਹ ਕਿ ਮੈਂ ਬੇਟੇ ਨੂੰ ਬੋਲਿਆ ਵੀ ਮਸ਼ੀਨ ਕਾ ਕਰੋ, ਇਹ ਵੀ ਆਪਾਂ ਕੰਮ ਕਰੀਏ। ਹੁਣ ਆਪਣੀ ਮਸ਼ੀਨ ਕੋਈ ਹੈ ਨਹੀਂ ਏਰੀਏ 'ਚ, ਵੀ ਕੰਮ ਕਰਾਂਗੇ ਆਪਣਾ ਹੋਰ ਅੱਗੇ ਕੰਮ ਤੁਰੂਗਾ। ਬਾਕੀ ਥੋੜ੍ਹਾ ਸਾਨੂੰ ਜਿੱਦਾਂ ਸਮਾਂ ਲੰਮਾ ਮਿਲਣਾ ਚਾਹੀਦਾ ਥੋੜ੍ਹਾ ਜਿਹਾ। ਸਾਡੇ ਸਾਰੇ ਜ਼ਿਮੀਂਦਾਰ ਸਾਰੇ ਇਹੋ ਚਾਹੁੰਦੇ ਸੀ ਵੀ ਆਪਣੇ ਏਰੀਏ 'ਚ ਕੋਈ ਮਸ਼ੀਨ ਆਵੇ, ਵੀ ਅਸੀਂ ਕੰਮ ਕਰ ਸਕੀਏ, ਸਾਡਾ ਹੋਰ ਵੀ ਸਾਡੀ ਫਸਲ ਵਧੀਆ ਹੋਵੇ। ਅਤੇ ਇਸ ਕਰਕੇ ਚਲੋ ਮਸ਼ੀਨ ਲੋਕਾਂ ਸਾਡਾ ਸਾਥ ਦਿੱਤਾ। ਵੈਸੇ ਐਤਕੀ ਇੰਨਾ ਹੀ ਚਾਹੁੰਦੇ ਸਾਨੂੰ ਮਿਹਨਤ ਦੇਈ ਜਾਣ, ਬਾਕੀ ਕੋਈ ਪੈਸਾ ਨਹੀਂ ਮੰਗਦੇ ਨਾ, ਜਿੰਨਾ ਸਾਡਾ ਖਰਚਾ ਆਉਂਦਾ ਵਾ, ਬਾਕੀ ਪੈਲੀ ਸਾਫ਼ ਕਰਕੇ ਦੇਵਾਂਗੇ। ਬਾਕੀ ਸਾਰੇ ਮੇਰੇ ਜ਼ਿਮੀਂਦਾਰਾਂ ਹੱਥ ਜੋੜ ਕੇ ਬੇਨਤੀ ਆ ਵੀ ਸਾਡਾ ਸਾਥ ਦੇਣ ਸਾਰੇ, ਅਸੀਂ ਵੀ ਆਪਣਾ ਕੰਮ ਕਰ ਸਕੀਏ, ਬਾਕੀ ਜ਼ਿਮੀਂਦਾਰ ਦਾ ਵੀ ਪੈਲੀ ਵਧੀਆ ਬਣੇ, ਬਹੁਤ ਸੋਹਣੀ ਕਣਕ ਹੋਵੇ।